ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ faridkot 'ਚ ਦੋ ਚੌਂਕਾਂ ਨੂੰ ਦਿੱਤੀ ਜਾ ਰਹੀ ਹੈ ਨਵੀਂ ਦਿੱਖ। ਰਾਤ ਸਮੇਂ ਚੌਂਕਾਂ ਦਾ ਅਲੌਕਿਕ ਨਜ਼ਾਰਾ, ਸਾਂਭ ਸੰਭਾਲ ਲਈ ਸ਼ਹਿਰ ਵਾਸੀਆਂ ਨੂੰ ਦਿੱਤੀ ਜ਼ਿੰਮੇਵਾਰੀ। ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ faridkot ਦੇ 2 ਨਵੇਂ ਬਣ ਰਹੇ ਚੌਂਕਾਂ ਨੂੰ ਨਵੀਂ ਦਿੱਖ ਦਿੱਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ 8 ਤੋਂ ਵੱਧ ਚੌਂਕਾਂ ਨੂੰ ਰੰਗ ਬਰੰਗੀਆਂ ਲਾਈਟਾਂ, ਚੁੰਨੀਆਂ ਅਤੇ ਸਜਾਵਟੀ ਫੁੱਲਾਂ ਨਾਲ ਅਤੀ ਸੁੰਦਰ ਸਜਾਇਆ ਗਿਆ ਹੈ, ਤਾਂ ਜੋ ਆਗਮਨ ਪੁਰਬ ਦੇ ਦੌਰਾਨ ਆਉਣ ਵਾਲੇ ਲੱਖਾਂ ਸ਼ਰਧਾਲੂ faridkot ਦੀ ਸੁੰਦਰਤਾ ਨੂੰ ਵੇਖ ਕੇ ਗਦਗਦ ਹੋ ਸਕਣ। ਨਗਰ ਕੌਂਸਲ ਵੱਲੋਂ ਸਜਾਏ ਜਾ ਰਹੇ ਚੌਂਕ ਅਤੇ ਦੋ ਨਵੇਂ ਬਣ ਰਹੇ ਚੌਂਕਾਂ ਨੂੰ ਲੈ ਕੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਸਿੰਘ ਨਿੰਦਾ ਨੇ ਕਿਹਾ ਕਿ ਫਿਰੋਜ਼ਪੁਰ ਰੋਡ ਤੇ ਸਥਿਤ ਫੌਜੀ ਚੌਂਕ ਅਤੇ ਜੁਬਲੀ ਸਿਨੇਮਾ ਨੇੜੇ ਬਾਸੀ ਚੌਂਕ ਵਿੱਚ ਨਵੇਂ ਬੁੱਤ ਲਗਾਏ ਜਾ ਰਹੇ ਹਨ ਅਤੇ ਇਹਨਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਸ਼ਹਿਰ ਵਾਸੀਆਂ ਨੂੰ ਹੀ ਦਿੱਤੀ ਗਈ ਹੈ। ਇਸੇ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਸਿੰਘ ਨਿੰਦਾ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇਹਦੇ ਬਾਂਬਾ ਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ, faridkot ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਬਾਹਰ ਵਸਦੇ ਮੇਰੇ ਭੈਣ ਭਰਾ ਸਾਰਿਆਂ ਨੂੰ ਬਾਬਾ ਫਰੀਦ ਦੇ ਆਗਮਨ ਪੁਰਬ ਦੀ ਵਧਾਈ ਦਿੰਦਾ। ਪਰਮਾਤਮਾ ਸਭ ਨੂੰ ਹੱਸਦਾ ਖੇਡਦਾ ਤੇ ਤੰਦਰੁਸਤੀ ਭਰਿਆ ਜੀਵਨ ਦੇਵੇ ਤੇ ਆਸ ਕਰਦਾ ਕਿ faridkot ਵਾਸੀ ਨਗਰ ਕੌਂਸਲ ਦਾ ਵੱਧ ਚੜ੍ਹ ਕੇ ਸਾਡਾ ਹਿੱਸਾ ਪਾਉਣਗੇ, ਯੋਗਦਾਨ ਦੇਣਗੇ, ਸਫਾਈ ਦੇ ਵਿੱਚ ਸਾਡਾ ਸਾਥ ਦੇਣਗੇ। ਅਸੀਂ ਵੀ ਜਿੰਨੇ ਜੋਗੇ ਹੈਗੇ ਆ ਇਸ ਮੇਲੇ 'ਚ ਆਪਦਾ ਯੋਗਦਾਨ ਪਾਵਾਂਗੇ। ਸਾਰੇ ਐਮਸੀ ਸਾਹਿਬਾਨ ਤੇ ਸਾਰੇ ਮੁਲਾਜ਼ਮ ਸਾਥੀ ਰਲ ਕੇ ਜਿੰਨੇ ਜੋਗੇ ਹੈਗੇ ਅਸੀਂ ਕਰਾਂਗੇ। ਬਾਕੀ ਜਿਹੜੀ ਤੁਸੀਂ ਚੌਂਕਾਂ ਦੀ ਗੱਲ ਕਰਦੇ ਹੋ, ਇਹ ਅਸੀਂ ਪਿੱਛੇ ਸਾਡੀ ਮੀਟਿੰਗ ਹੋਈ ਹੈ ਮਹੀਨਾ ਕੁ ਪਹਿਲਾਂ, ਉਹਦੇ ਵਿੱਚ ਜੋ ਦੋ ਚੌਂਕ, ਇੱਕ ਤਾਂ ਜਿਹੜਾ ਬਾਸੀ ਚੌਂਕ ਹੈ ਤੇ ਇੱਕ ਜਿਹੜਾ ਆਪਾਂ ਸਾਦਕ ਚੌਂਕ ਦੇ ਵਿੱਚ ਮੇਨ ਚੌਂਕ ਹੈ, ਫੌਜੀ ਚੌਂਕ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਇਹਨਾਂ ਦਾ ਮਤਾ ਪਾ ਕੇ ਜਿਹੜਾ ਬਾਸੀ ਚੌਂਕ ਹੈ ਵੋਹਰਾ ਇੰਟਰਪ੍ਰਾਈਜ਼ ਨੂੰ ਦਿੱਤਾ ਜੀ। ਇਹਦੀ 10 ਸਾਲ ਦੀ ਸੇਵਾ ਸੰਭਾਲ ਇਹ ਕਰਨਗੇ, ਪਰ ਜਿਹੜੇ ਇਹਦੇ ਹੱਕ ਹੈ ਉਹ ਨਗਰ ਕੌਂਸਲ ਕੋਲ ਰਹਿਣਗੇ। ਇਹ ਚੌਂਕ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੇ। ਜਿਹੜੀ ਬਾਬਾ ਦੀਪ ਸਿੰਘ ਦੀ ਕੱਲ੍ਹ ਫੋਟੋ ਲਾਈ ਹੈ, ਪਰਮਾਤਮਾ ਸਭ ਨੂੰ ਤੰਦਰੁਸਤੀ ਭਰਿਆ ਜੀਵਨ ਦੇਵੇ। ਮੈਂ ਵੀ ਗਿਆ ਸੀ ਉੱਥੇ, ਮੈਨੂੰ ਵੀ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਬਹੁਤ ਸੋਹਣਾ ਚੌਂਕ ਲੱਗਦਾ। ਕਾਰਨ ਪਹਿਲਾਂ ਫੁਆਰੇ ਲੱਗੇ ਸੀ ਜੀ, ਫੁਆਰਿਆਂ ਦੀ ਜਿਹੜੀ ਮੇਨਟੇਨੈਂਸ ਆ ਹੋ ਨਹੀਂ ਸਕਦੀ, ਕਦੇ ਲਾਈਟ ਦੀ ਪ੍ਰੋਬਲਮ ਆ ਜਾਂਦੀ ਹੈ, ਕਦੇ ਆਮ ਲਿਫਾਫਿਆਂ ਦਾ ਬਹੁਤ ਜ਼ਿਆਦਾ ਹੈਗਾ, ਬੱਚੇ ਸ਼ਰਾਰਤ ਕਰਦੇ ਆ, ਉਹਦੇ ਪਿੱਛੇ ਜੇ ਮਿਸਹੈਪਨਿੰਗ ਹੋਣ ਦਾ ਖਤਰਾ ਸੀਗਾ। ਉਹਦੇ ਕਰਕੇ ਇਹ ਚੌਂਕ 'ਚ ਵੀ ਮੂਰਤੀ ਲਾਈ ਹੈ ਜੀ। ਜਿਹੜਾ ਦੂਜਾ ਚੌਂਕ ਆ ਫੌਜੀ ਚੌਂਕ, ਉਹ ਸੰਜੀਵ ਗੋਇਲ ਜੀ ਨੂੰ ਉਹਨਾਂ ਨੇ ਲਿਆ। ਉਹਨਾਂ ਨੂੰ ਕਿਹਾ ਵੀ ਆਪਦਾ ਜਿੰਨਾ ਵੀ ਵੱਧ ਤੋਂ ਵੱਧ, ਉਹ ਵੀ ਮੈਨੂੰ ਵਧੀਆ ਇਨਸਾਨ ਹੈ, ਉਹ ਵੀ ਉਹਦੇ 'ਚ ਉਹਨਾਂ ਨੇ ਕਿਹਾ, ਵਿਸ਼ਵਾਸ ਦਵਾਇਆ ਵੀ ਬਹੁਤ ਵਧੀਆ ਸਜਾਵਾਂਗੇ ਉਹਨੂੰ ਵੀ।
ਇਹ ਚੌਂਕ ਉਹਨਾਂ ਨੂੰ ਪੱਕੇ 10 ਸਾਲ ਵਾਸਤੇ ਦਿੱਤੇ ਆ, ਪਰ ਉਹਨਾਂ ਨੇ ਇੱਕ ਰਿਟਨ ਲਿਆ ਉਹਨਾਂ ਕੋਲੋਂ ਵੀ ਜਦੋਂ ਵੀ ਉਹ ਚੌਂਕ ਦੀ ਸੇਵਾ ਸੰਭਾਲ ਨਾ ਕਰਨਗੇ ਜਾਂ ਸਾਨੂੰ ਲੱਗਿਆ ਵੀ ਇਹ 'ਚ ਵੀ ਇੱਕ ਵਾਰੀ ਆਮ ਆਪਾਂ ਲੈ ਲੈਂਦੇ ਹਾਂ, ਮੁੜ ਕੇ ਉਦੋਂ ਮਗਰੋਂ ਉੱਤੇ ਦੇਖ ਰੇਖ ਨਹੀਂ ਕਰਦੇਗੇ, ਛੁਡਾਉਣ ਦਾ ਹੱਕ ਮਤਲਬ ਨਗਰ ਕੌਂਸਲ ਨੂੰ ਹੋ ਗਿਆ। ਇਹਦੇ ਬਾਕੀ ਦੂਜੇ ਚੌਂਕਾਂ 'ਚ ਵੀ ਅਸੀਂ ਜਿੰਨੇ ਜੋਗੇ ਹੈਗੇ ਨਗਰ ਕੌਂਸਲ ਕੋਲ ਜਿੰਨਾ ਕੋ ਆਪਦਾ ਬਜਟ ਹੈ ਜਾਂ ਕੋਈ ਵੀ ਆਪਦਾ ਵੱਧ ਚੜ੍ਹ ਕੇ ਉਹਨੂੰ ਸਜਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਵੀ ਮੈਂ ਜਾ ਰਿਹਾ ਹੁਣ ਵੇਖਣ, ਉਹਦੇ 'ਚ ਲੜੀਆਂ ਦੀ ਕੋਈ ਪ੍ਰੋਬਲਮ ਸੀ। ਰਾਤ ਕਿਸੇ ਭੈਣ ਭਰਾ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਲੜੀਆਂ ਘੱਟ ਹੈ, ਉਹ 'ਚ ਲੜੀਆਂ ਵਧਾ ਰਹੇ ਹਾਂ ਥੋੜ੍ਹੀਆਂ ਜਿਹੀਆਂ, ਲਾਈਟ ਦਾ ਥੋੜ੍ਹਾ ਹੋਰ ਪ੍ਰੋਬਲਮ ਕਰ ਰਹੇ ਹਾਂ ਮਤਲਬ ਸਿਸਟਮ। ਪਰਮਾਤਮਾ ਕੁਝ ਸਾਡਾ ਤਾਂ ਵੱਧ ਤੋਂ ਵੱਧ ਇਹ ਹੈ ਵੀ ਨਗਰ ਕੌਂਸਲ ਦੇ ਸਾਡਾ ਸਾਰਿਆਂ ਦਾ ਮੁਲਾਜ਼ਮ ਸਾਥੀਆਂ ਦੇ ਸਾਰੇ MC ਸਾਹਿਬਾਨ ਦਾ ਤੇ ਸਾਰੇ ਅਫਸਰ ਸਾਹਿਬਾਨ ਨਾਲ ਰਲ ਕੇ ਅਸੀਂ ਜਿੰਨਾ ਵੱਧ ਤੋਂ ਵੱਧ ਸਫਾਈ ਦਾ ਯੋਗਦਾਨ ਪਾ ਸਕਦੇ ਹਾਂ, ਸਾਡੀ ਤਤਪਰ ਕੋਸ਼ਿਸ਼ ਹੈ। ਕੱਲ੍ਹ ਵੀ ਸਾਰਾ ਮੈਂ ਲੱਗਾ ਰਿਹਾ, ਸਾਰੇ ਮੁਲਾਜ਼ਮ ਸਾਡੇ ਲੱਗੇ ਹੋਏ ਆ, ਅੱਜ ਵੀ ਸਾਰੇ ਰੋਡਾਂ 'ਤੇ ਵੰਡ ਕੇ ਲਾਏ ਹੋਏ ਆ ਮੁਲਾਜ਼ਮ। ਸਾਡਾ ਤਕਰੀਬਨ 100-150 ਬੰਦਾ ਸੜਕਾਂ 'ਤੇ ਕੰਮ ਕਰ ਰਿਹਾ। ਆਪਦੇ ਜਿਹਨੂੰ ਪੂਰੀ ਕੋਸ਼ਿਸ਼ ਹੋਊਗੀ ਸਾਡੇ ਵੀ ਕਿਸੇ ਨੂੰ ਨਾਰਾਜ਼ ਕਰਕੇ ਨਾ ਭੇਜੀਏ। ਮੇਰਾ ਵੱਧ ਤੋਂ ਵੱਧ faridkot ਵਾਸੀਆਂ ਨੂੰ ਇਹ ਹੈ, ਜੇ ਕਿਸੇ ਕੋਲ ਵਧੀਆ ਸੁਝਾਅ ਹੈਗਾ, ਆਪਣੇ ਕੋਲ ਹਜੇ 2-3 ਦਿਨ ਪਏ ਹੈ, ਜਾਂ ਵਧੀਆ ਸੁਝਾਅ ਹੈਗਾ ਸਾਨੂੰ ਸੁਝਾਅ ਦਿਓ, ਉਸ 'ਤੇ ਅਸੀਂ ਅਮਲ ਕਰਕੇ ਉਹਨੂੰ ਅਸੀਂ ਲਾਗੂ ਕਰਾਂਗੇ। ਮੈਂ ਫੇਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਬਾਬਾ ਜੀ, ਬਾਬਾ ਫਰੀਦ ਸਾਰੇ faridkot ਵਾਸੀਆਂ ਤੇ ਸਾਰੇ ਭਾਰਤ ਵਾਸੀਆਂ ਤੇ ਆਪਦੀ ਮਿਹਰ ਭਰੀ ਨਿਗਾਹ ਰੱਖੇ ਤੇ ਸਾਨੂੰ ਵੀ ਤਾਕਤ ਦੇਵੇ ਕਿ ਅਸੀਂ faridkot ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਪ੍ਰਧਾਨ ਸਾਹਿਬ, ਸਰਕਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਮੇਲੇ ਨੂੰ ਲੈ ਕੇ? ਕਿਉਂਕਿ ਕਿਹਾ ਜਾਂਦਾ ਪਹਿਲਾਂ ਅਕਾਲੀ ਸਰਕਾਰ ਵੇਲੇ 50 ਲੱਖ ਰੁਪਏ ਦਾ ਫੰਡ ਆ ਜਾਂਦੇ ਸੀ, ਕਾਂਗਰਸ ਵੇਲੇ 25 ਕੁ ਲੱਖ ਰੁਪਏ ਦਾ ਫੰਡ ਆ ਰਿਹਾ। ਐਤਕੀ ਕਿਸ ਤਰ੍ਹਾਂ ਦਾ ਸਹਿਯੋਗ ਹੈ? ਕਿਉਂਕਿ 3 ਮੇਲੇ ਹੋ ਗਏ ਆ ਸਰਕਾਰ ਚੇਂਜ ਹੋਈ ਨੂੰ।
ਬਾਬਾ ਜੀ ਪਤਾ ਕੀ ਹੈ, ਉਹ ਫਿਰ ਸਰਕਾਰੀ ਅਸੀਂ ਆਪੋਜੀਸ਼ਨ 'ਚ ਬੈਠੇ ਹਾਂ, ਮੈਂ ਉਸ ਚੀਜ਼ 'ਤੇ ਨਹੀਂ ਜਾਣਾ ਚਾਹੁੰਦਾ। ਫੰਡ ਸਾਨੂੰ ਕੋਈ ਨਹੀਂ ਆਇਆ, ਜਿਹੜੇ ਜਿਹੜੇ ਕੋਈ ਵੀ ਕੰਮ ਕਰ ਰਹੇ ਨਗਰ ਕੌਂਸਲ ਆਪਦੇ ਲੋਕਲ ਫੰਡਾਂ 'ਚੋਂ ਕੰਮ ਕਰਾ ਰਹੀ ਹੈ। ਹੁਣ ਜਿਵੇਂ ਪਿੱਛੇ ਜੇ ਅਖਬਾਰਾਂ 'ਚ ਖਬਰਾਂ ਲੱਗੀਆਂ, ਮੀਡੀਆ 'ਤੇ ਵੀ ਖਬਰਾਂ ਆਈਆਂ ਵੀ ਪੈਚ ਵਰਕ ਕਰਾਇਆ ਜੇ, ਗੱਲਬਾਤ ਕੀ ਹੈ, ਉਹ ਪੈਚ ਵਰਕ ਕਰਾਉਣੇ ਜ਼ਰੂਰੀ ਸੀ। ਇਹ ਠੰਡੀ ਲੁੱਕ ਹੈ, ਇਹਨੂੰ ਮਤਲਬ ਕਿ ਇਹਦੀ ਲਾਈਫ ਮੀਂਹ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਦੂਜੀ ਆਪਾਂ ਲੁੱਕ ਪਾਉਣੇ ਉਹ ਨਿਕਲ ਜਾਂਦੀ ਹੈ, ਪਰ ਇਹ ਮੀਂਹ ਦੇ ਵਿੱਚ ਖਰਾਬ ਨਹੀਂ ਹੋਊਗੀ। ਪਰ ਸਾਡੇ ਕੋਲ ਬਜਟ ਹੀ ਓਨਾ ਸੀ, ਸੜਕ ਬਣਾਉਣ ਦੇ ਅਸੀਂ ਸਮਰੱਥਾ 'ਚ ਨਹੀਂ ਸੀਗੇ, ਪਰ ਇਹ ਪੈਚ ਵਰਕ ਕਰਾਏ ਆ। ਜਿੰਨੇ ਕੋਈ ਚੌਂਕਾਂ ਦੀ ਰਿਪੇਅਰ ਹੈ, ਰੰਗ ਦੀ ਰਿਪੇਅਰ ਹੈ। ਕੁਛ ਕਾਰਨਾਂ ਕਰਕੇ ਏਡੀ ਸਾਹਿਬ ਦੀ ਬਦਲੀ ਹੋ ਗਈ, ਮੀਟਿੰਗ ਦਾ ਜਿਹੜਾ ਏਜੰਡਾ ਸੀ ਉਹ ਲੇਟ ਹੋ ਗਿਆ, ਉਹਦੇ ਕਰਕੇ ਟੈਂਡਰ ਲੇਟ ਲੱਗੇ ਆ। ਉਹਦੇ ਕਰਕੇ ਫਿਰ ਵੀ ਅਸੀਂ ਜਿੰਨੇ ਜੋਗੇ ਹੈਗੇ ਆ, ਸਾਡੇ ਅਫਸਰ ਸਾਹਿਬਾਨ ਸਾਡੇ ਨਾਲ ਮਿਲ ਕੇ ਪੂਰਾ, ਮੈਂ ਵੀ ਜਿੰਨੇ ਜੋਗਾ ਹੈਗਾ ਲੱਗਿਆ, MC ਸਾਹਿਬ ਸਾਡੇ ਨਾਲ ਲੱਗੇ ਹੋਏ ਆ। ਅਸੀਂ ਵੱਧ ਤੋਂ ਵੱਧ ਆਪਦੀ ਕੋਸ਼ਿਸ਼ ਕਰਕੇ ਅਸੀਂ ਕਰਾ ਰਹੇ ਹਾਂ। ਪਰਮਾਤਮਾ ਭਲੀ ਕਰੂਗਾ, ਸਾਰਾ ਕੰਮ ਮਤਲਬ ਨੇਪਰੇ ਚੜ੍ਹ ਚੁੱਕਿਆ। ਮਤਲਬ ਉਹ ਸਾਡੀ ਮਜਬੂਰੀ ਹੈ ਨਾ ਫੰਡ ਹੋਣ ਕਰਕੇ, ਫੰਡਾਂ ਸਰਕਾਰ ਚਾਹੁੰਦੇ ਰਹਿੰਦੇ, ਕੋਈ ਮਜਬੂਰੀ ਹੋਊਗੀ। ਮਤਲਬ ਮੈਂ ਨਹੀਂ ਮੈਂ ਕਹਿੰਦਾ, MLA ਸਾਹਿਬ ਨੂੰ ਬੇਨਤੀ ਕੀਤੀ ਸੀਗੀ, ਉਹਨਾਂ ਨੇ ਵੀ ਆਪਦੀ ਕੋਸ਼ਿਸ਼ ਕੀਤੀ ਹੈ ਵੀ ਵੱਧ ਚੜ੍ਹ ਕੇ ਸਾਡਾ ਸਾਥ ਦੇ ਰਿਹਾ, ਪਰ ਕੋਈ ਨਹੀਂ, ਮਤਲਬ ਸਿਸਟਮ ਗਾਂਹ ਬਜਟ ਆਉਣਗੇ ਕੰਮ ਕਰਾਂਗੇ।